ਵਧੀਆ ਲੱਗਿਆ ਉਹਨਾਂ ਨਾਲ ਮਿਲ ਕੇ। ਪਹਿਲੇ ਟੀਵੀ 'ਚ ਦੇਖਦੇ ਸੀ, ਹੁਣ ਸਾਨੂੰ ਉਹਨਾਂ ਨੂੰ ਮੁਲਾਕਾਤ ਹੋਈ, ਮਤਲਬ ਵਧੀਆ ਲੱਗਿਆ ਸਾਨੂੰ।
ਬਹੁਤ ਨਾਈਸ ਨੇ ਉਹਨਾਂ ਦੀ ਜਿਹੜੀ ਬਿਜਲੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਸੁਜਾਤਾ ਹੈ। ਮੈਂ ਸੀਐਮ ਦੀ ਯੋਗਸ਼ਾਲਾ ਪ੍ਰੋਜੈਕਟ ਵਿੱਚ ਪਿਛਲੇ ਡੇਢ ਸਾਲ ਤੋਂ ਜਲੰਧਰ ਦੇ ਵਿੱਚ ਜੌਬ ਕਰ ਰਹੀ ਹਾਂ। ਸੀਐਮ ਦੀ ਯੋਗਸ਼ਾਲਾ ਪ੍ਰੋਜੈਕਟ ਵਿੱਚ ਛੇ ਕਲਾਸਾਂ ਲਗਾਈਆਂ ਜਾਂਦੀਆਂ ਹਨ, ਜਿਸ ਵਿੱਚ ਪੱਚੀ ਪੱਚੀ ਮੈਂਬਰ ਆਉਂਦੇ ਨੇ, ਜੋ ਕਿ ਮਾਰਨਿੰਗ ਤੇ ਈਵਨਿੰਗ ਕਲਾਸਿਸ ਲੱਗਦੀਆਂ ਨੇ। ਯੋਗ ਕਲਾਸਿਸ ਦੇ ਵਿੱਚ ਫਿਜ਼ੀਕਲੀ ਯੋਗਾ ਤਾਂ ਕਰਵਾਇਆ ਜਾਂਦਾ, ਨਾਲ ਨਾਲ ਮੈਂਟਲੀ ਯੋਗਾ ਵੀ ਕਰਵਾਇਆ ਜਾਂਦਾ ਹੈ। ਜਿਵੇਂ ਕਿ ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਜ਼ਿਆਦਾ ਨੀਜ਼ ਦੀ ਪ੍ਰੋਬਲਮ, ਬੈਕ ਪ੍ਰੋਬਲਮ ਸਭ ਤੋਂ ਜ਼ਿਆਦਾ, ਜਿਹੜਾ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਇਸ ਨਾਲ ਫਾਇਦਾ ਹੋਇਆ ਹੈ।
ਮੈਨੂੰ ਗਠੀਏ ਦੀ ਪ੍ਰੋਬਲਮ ਸੀਗੀ। ਇਹਨਾਂ ਦਾ ਯੋਗ ਕਰਨ ਨਾਲ ਮੈਨੂੰ ਕਾਫੀ ਹੱਦ ਤੱਕ ਮੈਂ ਠੀਕ ਹੀ ਹਾਂ ਪ੍ਰੋਪਰਲੀ। ਮੈਨੂੰ ਯੋਗੇ ਦਾ ਬਹੁਤ ਫਾਇਦਾ ਹੋਇਆ ਹੈ।
ਸਰਕਾਰ ਨੇ ਜੋ ਸਾਨੂੰ ਇਹ ਸਹੂਲਤ ਦਿੱਤੀ ਹੈ, ਇਸ ਦਾ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਲਾਭ ਉਠਾਉਣਾ ਚਾਹੀਦਾ ਹੈ, ਆਪਣੇ ਸਰੀਰਾਂ ਨੂੰ ਫਿਟ ਰੱਖਣਾ ਚਾਹੀਦਾ ਹੈ।
ਯੋਗਾ ਦੇ ਵਿੱਚ ਕੀ ਹੈ? ਉਹਦੇ ਚ ਲੰਬੇ ਸਾਹ ਨੇ, ਆਕਸੀਜਨ ਹੈ, ਹੱਸਣਾ ਹੈ, ਐਕਸਰਸਾਈਜ਼ ਹੈ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ। ਜੇ ਪੰਜਾਬ ਸਿਹਤਮੰਦ ਰਹੂਗਾ ਤਾਂਹੀਓ ਪੰਜਾਬ ਜਿਹੜਾ ਉਹ ਰੰਗਲਾ ਬਣ ਸਕਦਾ ਹੈ।
ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਪ੍ਰੋਜੈਕਟ ਪੰਜਾਬ ਦੇ ਵਿੱਚ ਲੈ ਕੇ ਆਏ ਅਤੇ ਇਸ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ।
ਮਾਫ ਕੀਤੀ ਆ, ਸਾਰੇ ਗਰੀਬਾਂ ਨੂੰ ਵੀ ਬਹੁਤ ਹੈਲਪ ਹੋਈ ਆ ਉਹਨਾਂ ਦੇ ਇਹ ਕੰਮ ਤੋਂ, ਤੇ ਉਹਨਾਂ ਨੇ ਕੰਮ ਨੂੰ ਬਹੁਤ ਨਾਈਸ ਕਹਿੰਦੇ ਆ।
ਜਿਵੇਂ ਬਿਜਲੀ ਫ੍ਰੀ ਉਹਨਾਂ ਨੇ ਕੀਤੀ ਹੈ ਜਾਂ ਹੋਰ ਵੀ ਕਾਫੀ ਸਾਨੂੰ ਸਹੂਲਤਾਂ ਦਿੱਤੀਆਂ, ਅੱਛਾ ਲੱਗਿਆ।
ਤੇ ਗਲੇ ਮਿਲਿਆ ਜੀ ਮੇਰੇ ਤੇ।
ਅੱਛਾ, ਗਲੇ ਮਿਲੇ?
ਹਾਂਜੀ, ਕੇਸੀ ਕੇਜਰੀਵਾਲ ਜੀ ਮੈਨੂੰ ਮੈਨੂੰ ਗਲੇ ਮਿਲ ਕੇ ਗਏ, ਭਗਵੰਤ ਮਾਨ ਜੀ ਮੇਰੇ ਨਾਲ ਖੜੇ ਸੀਗੇ।
ਅੱਛਾ ਜੀ।
ਮੈਂ ਸੈਂਟਰ 'ਚ ਬਹੁਤ ਹੀ ਖੁਸ਼ੀ ਹੋਈ ਆ ਉਹਨਾਂ ਨਾਲ ਮਿਲ ਕੇ।
ਉਹਨਾਂ ਨੇ ਜਿੰਨੇ ਵੀ ਕੰਮ ਕਰਵਾਏ ਪੰਜਾਬ 'ਚ, ਦੇਖੋ ਇੰਨਾ ਸੁਧਾਰ ਕਰਾਇਆ, ਸਾਨੂੰ ਬਹੁਤ ਅੱਛਾ ਲੱਗਿਆ ਕਿ ਉਹਨਾਂ ਨੇ ਬਿਜਲੀ ਦਾ ਬਿੱਲ ਵਗੈਰਾ ਔਰ ਬਹੁਤ ਸੁੱਖ ਸੁਧਾਰ ਕੀਤਾ ਹੈ, ਬਹੁਤ ਅੱਛਾ ਲੱਗਿਆ। ਪੰਜਾਬ ਵੀ ਇੰਨਾ ਸੁਧਾਰ ਹੋਇਆ, ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ। ਉਹਨਾਂ ਨੇ ਜੋ ਵੀ ਸਾਡੇ ਲਈ ਫੈਸਿਲਿਟੀਆਂ ਕੀਤੀਆਂ ਨੇ, ਬਹੁਤ ਵਧੀਆ ਨਾਈਸ ਪਰਸਨ ਨੇ, ਬਹੁਤ ਸੋਹਣੀ ਮੁਲਾਕਾਤ ਕੀਤੀ ਆ। ਬਿਜਲੀ ਦੀ, ਨਸ਼ਿਆਂ ਨੂੰ ਲੈ ਕੇ ਬਹੁਤ ਸੋਹਣੀ ਰੋਕਥਾਮ ਕੀਤੀ ਉਹਨਾਂ ਨੇ। ਅਸੀਂ ਬਹੁਤ ਖੁਸ਼ ਹਾਂ ਉਹਨਾਂ ਨੂੰ ਮਿਲ ਕੇ।
ਇੱਕ ਮੁੱਖ ਮੰਤਰੀ ਸਾਡੇ ਨਾਲ ਅ, ਮਤਲਬ ਮਿਲ ਰਿਹਾ, ਸਾਡੀਆਂ ਡਿਮਾਂਡਾਂ ਸੁਣਦਾ ਪਿਆ, ਠੀਕ ਹੈ ਨਾ ਜੀ? ਇਦਾਂ ਤਾਂ ਅੱਜ ਦਿਨ ਤੱਕ ਕਿਸੇ ਨੇ ਸੁਣੀ ਨਹੀਂ ਸੀ, ਡਿਮਾਂਡ ਨਹੀਂ ਸੁਣੀ ਸੀ। ਹਾਂਜੀ ਹਾਂਜੀ, ਇਸ ਕਰਕੇ ਬਹੁਤ ਖੁਸ਼ੀ ਹੋਈ ਸਾਨੂੰ ਮਿਲ ਕੇ ਜੀ ਨਾਲ।
ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅੱਜ ਲੁਧਿਆਣਾ ਦੇ ਵਿੱਚ ਪਦ ਯਾਤਰਾ ਕਰ ਰਹੇ ਨੇ, ਆਮ ਲੋਕਾਂ ਨੂੰ ਮਿਲ ਰਹੇ ਨੇ, ਉਹਨਾਂ ਦੀਆਂ ਸਮੱਸਿਆਵਾਂ ਸੁਣ ਰਹੇ ਨੇ, ਨਾਲ ਦੀ ਨਾਲ ਗੱਲਬਾਤ ਕਰ ਰਹੇ ਨੇ। ਤਾਂ ਕੀ ਗੱਲਬਾਤ ਹੋਈ ਆ ਦੁਕਾਨਦਾਰਾਂ ਦੇ ਨਾਲ, ਆਮ ਲੋਕਾਂ ਦੇ ਨਾਲ, ਗੱਲਬਾਤ ਕਰ ਲੈਂਦੇ ਆ। ਸਾਡੇ ਨਾਲ ਕੁਝ ਦੁਕਾਨਦਾਰ ਲੋਕ ਨੇ। ਅ, ਮੈਡਮ, ਅੱਜ ਅਰਵਿੰਦ ਕੇਜਰੀਵਾਲ ਆਏ ਨੇ, ਪੰਜਾਬ ਦੇ ਮੁੱਖ ਮੰਤਰੀ ਆਏ ਨੇ, ਲੋਕਾਂ ਨੂੰ ਮਿਲ ਰਹੇ ਨੇ, ਤੁਹਾਨੂੰ ਵੀ ਮਿਲ ਕੇ ਗਏ ਨੇ, ਕੀ ਖਾਸ ਗੱਲਬਾਤ ਹੋਈ ਤੁਹਾਡੀ?
ਵਧੀਆ ਲੱਗਿਆ ਉਹਨਾਂ ਨਾਲ ਮਿਲ ਕੇ। ਪਹਿਲੇ ਟੀਵੀ 'ਚ ਦੇਖਦੇ ਸੀ, ਹੁਣ ਸਾਨੂੰ ਉਹਨਾਂ ਨੂੰ ਮੁਲਾਕਾਤ ਹੋਈ, ਮਤਲਬ ਵਧੀਆ ਲੱਗਿਆ ਸਾਨੂੰ।
ਅੱਛਾ ਲੱਗਿਆ ਸਾਡੇ ਏਰੀਏ 'ਚ ਉਹਦੇ ਚ ਆਏ।
ਸਰਕਾਰ ਦੇ ਤਿੰਨ ਸਾਲ ਦਾ ਕਾਰਜਕਾਲ ਪੂਰਾ ਹੋਇਆ, ਅ, ਲੁਧਿਆਣਾ ਦੇ ਵਿੱਚ ਜਿਮਨੀ ਚੋਣ ਵੀ ਹੋਣੀ, ਇਸੇ ਹਲਕੇ ਦੇ ਵਿੱਚ ਦੁਬਾਰਾ ਇਲੈਕਸ਼ਨ ਹੋਣ ਜਾ ਰਹੇ ਨੇ, ਅ, ਉਹ ਵੀ ਆਪ ਚੁਣਾਵ ਪ੍ਰਚਾਰ ਕਰ ਰਹੇ ਨੇ। ਤੁਸੀਂ ਕੀ ਗੱਲਬਾਤ ਕੀਤੀ? ਕੋਈ ਉਹਨਾਂ ਨੇ ਵੀ ਕੋਈ ਗੱਲਬਾਤ ਕੀਤੀ ਤੁਹਾਡੇ ਨਾਲ?
ਹਾਂਜੀ, ਠੀਕ ਹੈ, ਵਧੀਆ।
ਕਿਸ ਤਰ੍ਹਾਂ ਲੱਗ ਰਿਹਾ ਸਰਕਾਰ ਦੇ ਕੰਮਾਂ ਨੂੰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ।
ਕਿਹੜੇ ਕੰਮ ਪਸੰਦ ਸਰਕਾਰ ਦੇ ਲੱਗੇ ਤੁਹਾਨੂੰ?
ਜਿਵੇਂ ਬਿਜਲੀ ਫ੍ਰੀ ਉਹਨਾਂ ਨੇ ਕੀਤੀ ਹੈ ਜਾਂ ਹੋਰ ਵੀ ਕਾਫੀ ਸਾਨੂੰ ਸਹੂਲਤਾਂ ਦਿੱਤੀਆਂ, ਅੱਛਾ ਲੱਗਿਆ।
ਅ, ਮੈਡਮ, ਤੁਸੀਂ ਵੀ ਮੁਲਾਕਾਤ ਕੀਤੀ ਆ, ਕੀ ਗੱਲਬਾਤ ਹੋਈ ਹੈ? ਕਿੰਨੀ ਕੁ ਦੂਰ ਤੋਂ ਗੱਲਬਾਤ ਹੋਈ ਤੁਹਾਡੀ?
ਬਹੁਤ ਕਲੋਜ਼ ਤੋਂ ਗੱਲਬਾਤ ਹੋਈ ਸੀਗੀ ਤੇ ਬਹੁਤ ਵਧੀਆ ਵਾ, ਉਹਨਾਂ ਨੂੰ ਕਲੋਜ਼ ਤੋਂ ਦੇਖਣ ਨੂੰ ਮਿਲਿਆ ਵਾ, ਲਾਈਵ ਦੇਖਣ ਨੂੰ ਮਿਲਿਆ ਵਾ। ਨਹੀਂ ਤਾਂ ਜ਼ਿਆਦਾਤਰ ਤਾਂ ਟੀਵੀ ਤੇ ਹੀ ਦੇਖੀਦਾ ਉਹਨਾਂ ਨੂੰ। ਤੇ ਉਹਨਾਂ ਦੇ ਜਿਹੜੇ ਕੰਮਕਾਰ ਆ ਬਹੁਤ ਵਧੀਆ ਨੇ, ਬਹੁਤ ਨਾਈਸ ਨੇ। ਉਹਨਾਂ ਦੀ ਜਿਹੜੀ ਬਿਜਲੀ ਮਾਫ ਕੀਤੀ ਆ, ਸਾਰੇ ਗਰੀਬਾਂ ਨੂੰ ਵੀ ਬਹੁਤ ਹੈਲਪ ਹੋਈ ਆ ਉਹਨਾਂ ਦੇ ਇਹ ਕੰਮ ਤੋਂ, ਤੇ ਉਹਨਾਂ ਨੇ ਕੰਮ ਨੂੰ ਬਹੁਤ ਨਾਈਸ ਕਹਿੰਦੇ ਆ।
ਨਸ਼ਿਆਂ ਨੂੰ ਲੈ ਕੇ ਸਰਕਾਰ ਵੱਲੋਂ ਇੱਕ ਅਭਿਆਨ ਚਲਾਇਆ ਜਾ ਰਿਹਾ, ਉਹ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂਜੀ, ਉਹ ਵੀ ਬਹੁਤ ਵਧੀਆ ਵਾ। ਜਦੋਂ ਨਸ਼ਾ ਮੁਕਤੀ ਤੋਂ ਮਿਲੇਗੀ, ਜਿਹੜੇ ਨਸ਼ਾ ਕਰਦੇ ਨੇ ਹਾਂ ਵੀ ਉਹਨਾਂ ਨੂੰ ਛੁਟਕਾਰਾ ਮਿਲੇਗਾ ਨਸ਼ਾ ਤੋਂ ਵੀ। ਉਹਨਾਂ ਨੂੰ ਬਹੁਤ ਜ਼ਿਆਦਾ ਬਲੈਸਿੰਗ ਹੈਗੀ ਆ ਸਾਰੇ ਗਰੀਬ ਮਾਵਾਂ ਵੱਲੋਂ ਵੀ, ਤੇ ਬਹੁਤ ਨਾਈਸ ਆ ਉਹ, ਵਧੀਆ ਚੱਲ ਰਿਹਾ, ਬਹੁਤ ਸਿਸਟਮ ਨਾਈਸ ਆ ਉਹਨਾਂ ਦਾ।
ਕੋਈ ਗੱਲਬਾਤ ਉਹਨਾਂ ਵੱਲੋਂ ਕੋਈ ਗੱਲਬਾਤ ਹੋਈ ਤੁਹਾਡੇ ਨਾਲ, ਕੋਈ ਗੱਲ ਕਰਕੇ?
ਹਾਂਜੀ, ਨਹੀਂ, ਬਸ ਹੈਲੋ ਹਾਈ, ਕੰਮ ਕਾਰ ਪੁੱਛਿਆ ਉਹਨਾਂ ਨੇ, ਬਸ ਓਕੇ ਸੀਗਾ ਬਾਕੀ ਸਾਰਾ।
ਅ, ਮੈਡਮ, ਤੁਹਾਡੀ ਵੀ ਮੁਲਾਕਾਤ ਹੋਈ ਹੈ?
ਹਾਂਜੀ, ਮੁਲਾਕਾਤ।
ਅ, ਕਿਸ ਤਰ੍ਹਾਂ ਲੱਗੀ ਮੁਲਾਕਾਤ ਅੱਜ?
ਬਈ ਸਾਨੂੰ ਬਹੁਤ ਵਧੀਆ ਲੱਗਿਆ ਉਹਨਾਂ ਨਾਲ ਮਿਲ ਕੇ, ਬਹੁਤ ਅੱਛਾ ਲੱਗਿਆ।
ਸਰਕਾਰ ਦਾ ਕਿਹੜੇ ਕੰਮ ਨੂੰ ਤੁਸੀਂ ਪਸੰਦ ਕਰਦੇ ਹੋ?
ਉਹਨਾਂ ਨੇ ਜਿੰਨੇ ਵੀ ਕੰਮ ਕਰਵਾਏ ਪੰਜਾਬ 'ਚ, ਦੇਖੋ ਇੰਨਾ ਸੁਧਾਰ ਕਰਾਇਆ, ਸਾਨੂੰ ਬਹੁਤ ਅੱਛਾ ਲੱਗਿਆ ਕਿ ਉਹਨਾਂ ਨੇ ਬਿਜਲੀ ਦਾ ਬਿੱਲ ਵਗੈਰਾ ਔਰ ਬਹੁਤ ਸੁੱਖ ਸੁਧਾਰ ਕੀਤਾ ਹੈ, ਬਹੁਤ ਅੱਛਾ ਲੱਗਿਆ। ਪੰਜਾਬ ਵੀ ਇੰਨਾ ਸੁਧਾਰ ਹੋਇਆ, ਬਹੁਤ ਵਧੀਆ ਲੱਗਿਆ ਸਾਨੂੰ।
ਮੈਡਮ, ਤੁਸੀਂ ਵੀ ਮੁਲਾਕਾਤ ਕੀਤੀ ਹੈ?
ਹਾਂਜੀ ਹਾਂਜੀ ਬਿਲਕੁਲ ਸਰ, ਸਾਨੂੰ ਵੀ ਬਹੁਤ ਅੱਛਾ ਲੱਗਿਆ।
ਚਿਹਰੇ ਤੇ ਖੁਸ਼ੀ ਬੜੀ ਆ ਰਹੀ ਹੈ।
ਹਾਂਜੀ ਬਿਲਕੁਲ, ਬਹੁਤ ਵਧੀਆ ਲੱਗਿਆ। ਉਹਨਾਂ ਨੇ ਜੋ ਵੀ ਸਾਡੇ ਲਈ ਫੈਸਿਲਿਟੀਆਂ ਕੀਤੀਆਂ ਨੇ, ਬਹੁਤ ਵਧੀਆ, ਨਾਈਸ ਪਰਸਨ ਨੇ, ਬਹੁਤ ਸੋਹਣੀ ਮੁਲਾਕਾਤ ਕੀਤੀ ਆ। ਬਿਜਲੀ ਦੀ, ਨਸ਼ਿਆਂ ਨੂੰ ਲੈ ਕੇ ਬਹੁਤ ਸੋਹਣੀ ਰੋਕਥਾਮ ਕੀਤੀ ਉਹਨਾਂ ਨੇ। ਅਸੀਂ ਬਹੁਤ ਖੁਸ਼ ਹਾਂ ਉਹਨਾਂ ਨੂੰ ਮਿਲ ਨਹੀਂ ਨਹੀਂ, ਕਦੇ ਵੀ ਨਹੀਂ ਸੋਚਿਆ ਸੀ ਜੀ।
ਸੋਚਿਆ ਸੀ ਇੰਨੇ ਨਜ਼ਦੀਕ ਤੋਂ ਕਦੀ ਮਿਲ ਪਾਉਂਗੇ?
ਅੱਜ ਸਾਡਾ ਉਹ ਚਲੋ ਸੁਪਨਾ ਪੂਰਾ ਹੋ ਗਿਆ, ਅਸੀਂ ਉਹਨਾਂ ਨੂੰ ਮਿਲੇ ਨਜ਼ਦੀਕ ਤੋਂ, ਬਹੁਤ ਵਧੀਆ ਲੱਗਿਆ ਉਹਨਾਂ ਨੂੰ ਮਿਲ
ਮੈਨੂੰ ਲੱਗਦਾ ਜੀਵਨ 'ਚ ਤੁਸੀਂ ਪਹਿਲੀ ਵਾਰੀ ਕਿਸੇ ਮੁੱਖ ਮੰਤਰੀ ਨੂੰ ਕਦੀ ਨਜ਼ਦੀਕ ਤੋਂ ਮਿਲੇ ਹੋਵੋਗੇ।
ਬਿਲਕੁਲ ਜੀ ਬਿਲਕੁਲ, ਅਸੀਂ ਬਿਲਕੁਲ ਕਲੋਜ਼ ਤੋਂ ਮਿਲੇ ਅੱਜ ਉਹਨਾਂ ਨੂੰ, ਬਹੁਤ ਅੱਛਾ ਲੱਗਿਆ ਮਿਲ ਕੇ ਸਾਨੂੰ।
ਤਾਂ ਬਿਲਕੁਲ ਇਹ ਬਹੁਤ ਅ, ਚੰਗਾ ਮਹਿਸੂਸ ਕਰ ਰਹੇ ਨੇ, ਇਹਨਾਂ ਦੁਕਾਨਦਾਰਾਂ ਨਾਲ ਮੁਲਾਕਾਤ ਕੀਤੀ। ਅੰਕਲ, ਤੁਸੀਂ ਮਿਲੇ ਹੋ ਅੱਜ, ਦੇਖਿਆ ਤੁਸੀਂ ਅੱਜ?
ਮੈਂ ਤੇ ਗਲੇ ਮਿਲਿਆ ਜੀ ਮੇਰੇ ਤੇ।
ਅੱਛਾ, ਗਲੇ ਮਿਲੇ ਤੁਸੀਂ?
ਹਾਂਜੀ, ਕੇਸ- ਕੇਜਰੀਵਾਲ ਜੀ ਮੈਨੂੰ ਮੈਨੂੰ ਗਲੇ ਮਿਲ ਕੇ ਗਏ, ਭਗਵੰਤ ਮਾਨ ਜੀ ਮੇਰੇ ਨਾਲ ਖੜੇ ਸੀਗੇ।
ਅੱਛਾ ਜੀ।
ਮੈਂ ਸੈਂਟਰ 'ਚ ਹੀ, ਬਹੁਤ ਹੀ ਖੁਸ਼ੀ ਹੋਈ ਹੈ ਉਹਨਾਂ ਨਾਲ ਮਿਲ ਕੇ।
ਅੱਜ ਖੁਸ਼ੀ ਮਹਿਸੂਸ ਹੋਈ?
ਹਾਂਜੀ ਹਾਂਜੀ, ਬਹੁਤ ਜ਼ਿਆਦਾ। ਹਾਂ।
ਕੀ ਕਹਿਣਾ ਚਾਹੋਗੇ, ਕੋਈ ਗੱਲਬਾਤ ਹੋਈ, ਗਲੇ ਮਿਲੇ ਤੁਸੀਂ, ਕੁਝ ਗੱਲਬਾਤ?
ਨਹੀਂ, ਗੱਲਬਾਤ ਕੁਛ ਨਹੀਂ ਹੋਈ, ਆਪਾਂ ਸਰੋਪਾ ਅ, ਪਾਇਆ ਉਹਨਾਂ ਨੂੰ ਤੇ ਗਲੇ ਮਿਲੇ ਆ ਬਸ ਮਿਲ ਕੇ। ਇੰਨਾ ਟਾਈਮ ਨਹੀਂ ਹੁੰਦਾ ਜੀ, ਅਗਲੇ ਤੋਂ ਦੋ ਮਿੰਟ ਚਲੇ ਗਏ।
ਤੁਸੀਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਮੁੱਖ ਮੰਤਰੀ ਕਦੀ ਗੱਲ?
ਹਾਂਜੀ ਹਾਂਜੀ, ਪਹਿਲੀ ਦਫਾ ਹੀ ਮਿਲੇ ਆਪਾਂ ਇੰਨੇ ਨਜ਼ਦੀਕ ਤੋਂ।
ਹਾਂ। ਸਰਕਾਰ ਦੇ ਕੰਮਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤਿੰਨ ਸਾਲ ਪੂਰੇ ਹੋਏ ਨੇ ਸਰਕਾਰ ਦੇ।
ਹਾਂ, ਨਹੀਂ, ਕੰਮ ਤਾਂ ਵਧੀਆ ਚੱਲਦਾ ਪਿਆ।
ਕੰਮ ਵਧੀਆ ਕਰਦੀ ਸਰਕਾਰ?
ਬਹੁਤ ਵਧੀਆ ਚੱਲਦਾ ਪਿਆ।
ਕਿਹੜਾ ਕੰਮ ਪਸੰਦ ਤੁਹਾਨੂੰ ਸਰਕਾਰ ਦਾ ਜ਼ਿਆਦਾ ਲੱਗਿਆ ਵਾ? ਸਰਕਾਰ ਬਿਜਲੀ ਫ੍ਰੀ ਦੇ ਰਹੀ ਆ, ਨਸ਼ਿਆਂ ਨੂੰ ਲੈ ਕੇ ਐਕਸ਼ਨ ਹੋ ਰਿਹਾ।
ਹਾਂ, ਬਹੁਤ ਇਹ ਇਹ ਬਹੁਤ ਅੱਛੀ ਗੱਲ ਹੈਗੀ ਹੈ ਜੀ, ਨਸ਼ਾ ਮੁਕਤ ਹੋਣਾ ਚਾਹੀਦਾ ਕੰਮ। ਹਾਂ, ਤੇ
ਦਸਾਂ ਚ ਕਿੰਨੇ ਨੰਬਰ ਦੋਗੇ ਸਰਕਾਰ ਨੂੰ ਫਿਰ, ਇਹ ਦੱਸ ਦਿਓ।
ਦਸਾਂ ਚੋਂ ਦਸਾਂ ਚੋਂ ਅੱਠ ਕ ਨੰਬਰ ਤਾਂ ਹੈਗੇ ਇਹਨਾਂ ਦੇ।
ਹਾਂ, ਹੈਗੇ ਨੰਬਰ, ਮਤਲਬ ਹੈਗੀ ਸਰਕਾਰ ਮਤਲਬ ਕੰਮ ਕਰ ਰਹੀ ਆ।
ਹਾਂਜੀ, ਬਿਲਕੁਲ ਬਿਲਕੁਲ ਕਰ ਰਹੀ ਹੈ।
ਅੱਛਾ, ਇਸ ਤਰ੍ਹਾਂ ਦੀ ਜਦੋਂ ਮੁਲਾਕਾਤ ਹੁੰਦੀ ਆ, ਜਦੋਂ ਮੁੱਖ ਮੰਤਰੀ ਖੁਦ ਆਪ ਮਿਲਣ ਆਉਂਦੇ ਨੇ ਦੁਕਾਨਦਾਰਾਂ ਨੂੰ, ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ ਹੈ?
ਇਸ ਇਹ ਤਾਂ ਬਹੁਤ ਵਧੀਆ ਹੁੰਦਾ ਮਹਿਸੂਸ ਸਾਰਿਆਂ ਨੂੰ ਜੀ। ਇੱਕ ਮੁੱਖ ਮੰਤਰੀ ਸਾਡੇ ਨਾਲ ਅ, ਮਤਲਬ ਮਿਲ ਰਿਹਾ, ਸਾਡੀਆਂ ਡਿਮਾਂਡਾਂ ਸੁਣਦਾ ਪਿਆ, ਠੀਕ ਹੈ ਨਾ ਜੀ? ਇਦਾਂ ਤਾਂ ਅੱਜ ਦਿਨ ਤੱਕ ਕਿਸੇ ਨੇ ਸੁਣੀ ਨਹੀਂ ਸੀ, ਡਿਮਾਂਡ ਨਹੀਂ ਸੁਣੀ ਸੀ। ਹਾਂਜੀ ਹਾਂਜੀ।
ਇਸ ਕਰਕੇ ਬਹੁਤ ਖੁਸ਼ੀ ਹੋਈ ਸਾਨੂੰ ਮਿਲ ਕੇ ਜੀ ਨਾਲ। ਹਾਂਜੀ।
ਅੱਛਾ, ਹੁਣ ਜਿਮਨੀ ਚੋਣ ਹੋਣੀ ਆ, ਤੁਹਾਨੂੰ ਪਤਾ ਹੋਣਾ ਇੱਥੋਂ ਗੋਗੀ ਜੀ ਡੈਥ ਹੋ ਗਈ ਸੀ, ਹੁਣ ਦੁਬਾਰਾ ਚੋਣ ਹੋਣੀ ਆ। ਹੁਣ ਲੱਗਦਾ ਆਮ ਆਦਮੀ ਪਾਰਟੀ ਦੁਆਰਾ ਵੋਟਾਂ ਪਾਉਂਗੇ ਤੁਸੀਂ?
ਹਾਂ, ਮੈਂ ਤਾਂ ਪਾ ਦੂੰਗਾ ਜੀ, ਹਾਂ।
ਚਲੋ, ਤਾਂ ਇਹ ਤਸਵੀਰਾਂ ਨੇ, ਅਸੀਂ ਗੱਲਬਾਤ ਕੀਤੀ ਆ ਆਮ ਦੁਕਾਨਦਾਰਾਂ ਦੇ ਨਾਲ, ਆਮ ਲੋਕਾਂ ਨੂੰ ਮਿਲੇ ਨੇ। ਤਾਂ ਬਾਈ ਜੀ ਹੁਣੀ ਵੀ ਇੱਥੇ ਖੁਸ਼ ਨਜ਼ਰ ਆ ਰਹੇ ਨੇ, ਗੱਲਬਾਤ ਕਰ ਲੈਂਦੇ ਆ। ਬਾਈ, ਮ- ਮ- ਦੇਖਿਆ ਤੁਸੀਂ, ਮਿਲੇ ਅੱਜ?
ਹਾਂਜੀ ਹਾਂਜੀ, ਮਿਲੇ ਆ ਭਾਜੀ।
ਅ, ਕਿਸ ਤਰ੍ਹਾਂ ਲੱਗਿਆ, ਚੰਗਾ ਲੱਗਿਆ ਅੱਜ?
ਵਧੀਆ ਲੱਗਿਆ ਭਾਜੀ ਮਿਲ ਕੇ ਉਹਨਾਂ ਨੂੰ, ਵਧੀਆ ਲੱਗਿਆ। ਆਏ ਪਹਿਲੀ ਵਾਰ।
ਮੁੱਖ ਮੰਤਰੀ ਨੂੰ ਇੰਨਾ ਨੇੜੇ ਤੋਂ ਮਿਲੇ ਕਦੀ?
ਨਹੀਂ ਮਿਲੇ, ਨਹੀਂ ਮਿਲੇ, ਅੱਜ ਤੱਕ ਨਹੀਂ ਕਦੀ ਮਿਲੇ, ਪਹਿਲੀ ਵਾਰੀ ਮਿਲੇ ਆ। ਵਧੀਆ ਲੱਗਿਆ ਦੇਖ ਕੇ ਉਹਨਾਂ ਨੂੰ, ਵਧੀਆ ਲੱਗਿਆ।
ਸਰਕਾਰ ਦੇ ਕੰਮ ਕਰਨ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਕੰਮਕਾਰ ਦੇਖਿਆ ਵੇ ਜਿਹੜੇ ਇਹਨਾਂ ਨੇ ਮਾੜੇ ਮੋਟੇ ਕੀਤੇ ਉਹ ਤਾਂ ਚਲੋ ਠੀਕ ਹੈ, ਪਰ ਲੈ ਕੇ ਕੁਛ ਇਹਨਾਂ ਨੇ ਨਹੀਂ ਕੀਤਾ ਹਾਲੇ ਤੱਕ।
ਨਸ਼ਿਆਂ ਨੂੰ ਲੈ ਕੇ ਇੱਕ ਨਹੀਂ, ਨਸ਼ਾ ਜਿਹੜਾ ਆਹ ਚੱਲ ਰਿਹਾ ਵਾ ਹੁਣ ਤੁਸੀਂ ਅ, ਜਿਵੇਂ ਅ,
ਜਿਹੜੇ ਲੀਗਲ ਪ੍ਰਾਪਰਟੀ ਕੀਤੀ ਇਹਨਾਂ ਨੇ, ਪ੍ਰਾਪਰਟੀ ਦਾ ਕਾਰਨ ਕਰਨ ਕੋਈ ਫਾਇਦਾ ਨਹੀਂ ਭਾਜੀ। ਉਹਨਾਂ ਨੂੰ ਚਾਹੀਦਾ ਕਿ ਬੰਦਿਆਂ ਦੇ ਇੱਕ ਇਨਕੁਆਇਰੀ ਕਰਨੀ ਚਾਹੀਦੀ ਹੈ। ਪ੍ਰਾਪਰਟੀ ਨਾਲ ਕੀ ਹੋਣਾ, ਪੈਸੇ ਉਹਨਾਂ ਨੇ ਫੇਰ ਦੇ ਕੇ ਬਾਹਰ ਆ ਜਾਣਾ ਵਾ। ਪ੍ਰਾਪਰਟੀ ਨਾਲੋਂ
ਪਰ ਸਰਕਾਰ ਹੁਣ ਐਕਸ਼ਨ ਲੈ, ਲੱਗਦਾ ਕਿ ਚੰਗਾ ਇਹ ਇਹ ਠੀਕ ਆ ਸਟੈਪ, ਚੰਗਾ ਸਟੈਪ?
ਵਧੀਆ ਚੱਕਿਆ, ਪਰ ਇਹਨਾਂ ਨੂੰ ਚਾਹੀਦਾ ਕਿ ਬ- ਬੰਦੇ ਨੂੰ ਜੇਲ੍ਹ 'ਚ ਨਾ ਬਾਹਰ ਆਉਣ ਦਿਓ। ਉਹਨਾਂ ਨੂੰ ਦਸ ਪੰਦਰਾਂ ਸਾਲ ਜੇਲ੍ਹ 'ਚ ਹੀ ਰੱਖੋ ਤਾਂ ਕਿ ਉਹ ਬਾਹਰ ਹੀ ਨਾ ਆਉਣ, ਤਾਂ ਕਿ ਇਹ ਨਸ਼ਾ ਫੇਰ ਤੋਂ ਹੀ ਨਾ ਹੋਵੇ।
ਬਿਲਕੁਲ, ਤਾਂ ਇਹ ਇਹ ਸੁਝਾਅ ਵੀ ਜਿਹੜੇ ਨੇ ਨਾਲ ਦੀ ਨਾਲ ਆਮ ਲੋਕਾਂ ਨੇ ਅ, ਜਿਹੜਾ ਵਾ ਸਰਕਾਰ ਨੂੰ ਦਿੱਤੇ ਨੇ। ਅੱਜ ਅਰਵਿੰਦ ਕੇਜਰੀਵਾਲ ਲੁਧਿਆਣਾ ਦੇ ਵਿੱਚ ਨੇ, ਉਹਨਾਂ ਦੇ ਨਾਲ ਸਰਦਾਰ ਅ, ਅ, ਮੁੱਖ ਮੰਤਰੀ ਜਿਹੜੇ ਨੇ ਭਗਵੰਤ ਸਿੰਘ ਮਾਨ, ਉਹ ਵੀ ਅੱਜ ਅ, ਪਦ ਯਾਤਰਾ ਕਰ ਰਹੇ ਨੇ ਤੇ ਆਮ ਲੋਕਾਂ ਨੂੰ ਮਿਲੇ ਨੇ, ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਦੁਕਾਨਦਾਰਾਂ ਦੀ ਸਮੱਸਿਆਵਾਂ ਸੁਣੀਆਂ ਨੇ, ਦੁਕਾਨਦਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਲੋਕਾਂ ਦੇ ਚਿਹਰੇ ਵੀ ਜਿਹੜੇ ਨੇ ਅੱਜ ਅ, ਖੁਸ਼ੀ ਨਾਲ ਭਰੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇਹ ਅ, ਉਹਨਾਂ ਨੂੰ ਲੱਗਿਆ ਕਿ ਇਹ ਪਹਿਲੀ ਵਾਰ ਜਿਹੜੀ ਇਸ ਤਰ੍ਹਾਂ ਦੀ ਮੁਲਾਕਾਤ ਹੋਈ ਹੈ, ਸਰਕਾਰ ਉਹਨਾਂ ਦੇ ਦਰ ਤੇ ਪਹੁੰਚੀ, ਉਹਨਾਂ ਦੇ ਨਾਲ ਗੱਲਬਾਤ ਕਰ ਰਹੀ ਹੈ, ਉਹਨਾਂ ਦੀਆਂ ਸਮੱਸਿਆਵਾਂ ਸੁਣ ਰਹੀ ਹੈ। ਇੱਕ ਚੰਗਾ ਉਪਰਾਲਾ ਜਿਹੜਾ ਸਰਕਾਰ ਦਾ, ਉਹ ਅ, ਜਿਹੜੇ ਲੋਕ ਕਹਿ ਰਹੇ ਨੇ। ਕੈਮਰਾਮੈਨ ਅ, ਮਨੀਸ਼ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ਲੁਧਿਆਣਾ।